ਜੀ ਟੋਰਾਂਟੋ ਕੈਨੇਡਾ ਤੋਂ ਸਨੋਫਾਲ ਦਾ ਸਿੱਧਾ ਪ੍ਰਸਾਰਣ। ਇਹ ਦੇਖੋ, ਭਾਰੀ ਮਾਤਰਾ ਦੇ ਵਿੱਚ ਸਨੋਫਾਲ ਹੋ ਰਿਹਾ। ਇਹ ਦੇਖੋ ਜੀ, ਥੱਲੇ ਤੇ ਉੱਪਰ ਗੱਡੀਆਂ ਦੇਖੋ ਭਰੀਆਂ ਹੋਈਆਂ ਪੂਰੀਆਂ। ਥੱਲੇ ਵੀ ਦੇਖੋ, ਛੇ ਛੇ ਸੱਤ ਸੱਤ ਇੰਚ ਸੜਕ ਤੇ ਵੀ ਚੜ੍ਹੀ ਆ, ਕਿਉਂਕਿ ਦਿਨੇ ਤਾਂ ਸਾਫ਼ ਕਰਕੇ ਗਏ ਸੀ, ਇਹ ਦੁਬਾਰਾ ਫਿਰ ਸ਼ੁਰੂ ਹੋ ਗਈ ਆ। ਇਹ ਤੁਸੀਂ ਦੇਖ ਰਹੇ ਹੋ ਜੀ ਉਨਟਾਰੀਓ ਤੋਂ ਸਨੋਫਾਲ ਦਾ ਸਿੱਧਾ ਪ੍ਰਸਾਰਣ। ਦੇਖੋ ਗੱਡੀਆਂ ਦੇ ਉੱਪਰ ਕਿੱਦਾਂ ਬਰਫ਼ ਜੰਮੀ ਆ। ਆਹ ਸੜਕ ਦੇਖੋ ਤੁਸੀਂ। ਇਹ ਦੇਖ ਰਹੇ ਹੋ ਜੀ ਲਾਈਵ ਸਨੋਫਾਲ। ਦੇਖੋ ਕਿੰਨੀ ਭਾਰੀ ਮਾਤਰਾ ਦੇ ਵਿੱਚ ਪੈ ਰਹੀ ਹੈ ਬਰਫ਼। ਇਹ ਕਦੇ ਤਾਂ ਬਹੁਤ ਤੇਜ਼ ਹੋ ਜਾਂਦੀ ਆ, ਕਦੇ ਹਲਕੀ ਹੋ ਜਾਂਦੀ ਆ, ਘੱਟ ਪੈਂਦੀ ਆ, ਔਰ ਕਦੇ ਬੰਦ ਵੀ ਹੋ ਜਾਂਦੀ ਆ। ਇਹ ਦੇਖੋ ਤੁਸੀਂ ਗੱਡੀਆਂ ਦਾ ਹਾਲ ਦੇਖੋ, ਥੱਲੇ ਦੇਖੋ ਪਾਰਕਿੰਗ ਖਾਲੀ ਕਰਕੇ ਲੋਕਾਂ ਨੇ ਸਾਈਡਾਂ ਦੇ ਢੇਰ ਲਾਏ ਹੋਏ ਨੇ। ਇਹ ਤੁਸੀਂ ਗੱਡੀ ਤੇ ਦੇਖ ਸਕਦੇ ਹੋ। ਇਹ ਦੇਖੋ ਜੀ ਸੜਕ ਦਾ ਹਾਲ। ਇਹ ਹੈ ਜੀ ਟੋਰਾਂਟੋ ਉਨਟਾਰੀਓ ਤੋਂ ਸਨੋਫਾਲ ਦਾ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਇਹ ਹੈ ਜੀ ਲਾਈਵ ਸਨੋਫਾਲ। ਬਹੁਤ ਭਾਰੀ ਮਾਤਰਾ ਦੇ ਵਿੱਚ ਪੈ ਰਹੀ ਹੈ ਬਰਫ਼।
ਟੋਰਾਂਟੋ, ਉਨਟਾਰੀਓ, ਕੈਨੇਡਾ ਤੋਂ ਸਨੋਫਾਲ ਦੇਖ ਰਹੇ ਹੋ ਤੁਸੀਂ, ਲਾਈਵ ਸਨੋਫਾਲ। ਇਹ ਦੇਖੋ, ਸੜਕ ਦੇ ਉੱਪਰ ਵੀ ਤੁਰਨਾ ਮੁਸ਼ਕਲ ਹੋਇਆ ਪਿਆ। ਢੇਰ ਲੱਗੇ ਨੇ ਬਰਫ਼ ਦੇ। ਦੇਖੋ, ਪਾਰਕਿੰਗ ਲੋਕਾਂ ਪਹਿਲੇ ਖਾਲੀ ਕੀਤੀ ਸੀ, ਦੁਬਾਰਾ ਫਿਰ ਛੇ ਛੇ ਇੰਚ ਪਾਰਕਿੰਗ ਦੇ ਵਿੱਚ ਚੜ੍ਹ ਗਈ ਹੈ ਬਰਫ਼। ਇਹ ਹੈ ਜੀ ਸਿੱਧਾ ਪ੍ਰਸਾਰਣ ਸਨੋਫਾਲ ਟੋਰਾਂਟੋ, ਓਂਟਾਰੀਓ। ਰੁਕਦਾ ਕੁਝ ਨਹੀਂ ਇੱਥੇ, ਜਿੰਨੀ ਮਰਜ਼ੀ ਬਰਫ਼ ਪਈ ਜੇ, ਕੋਈ ਕੰਮ ਨਹੀਂ ਰੁਕਦਾ। ਸਭ ਕੰਮ ਚੱਲਦੇ ਰਹਿੰਦੇ ਨੇ, ਲੋਕ ਜਾਂਦੇ ਰਹਿੰਦੇ ਨੇ। ਜ਼ਿਆਦਾ ਬਰਫ਼ ਹੋ ਜਾਂਦੀ ਹੈ ਤੇ ਸੜਕਾਂ ਤੋਂ ਪ੍ਰਸ਼ਾਸਨ ਆ ਕੇ ਸਫਾਈ ਕਰ ਜਾਂਦਾ। ਹੁਣ ਥੋੜ੍ਹੇ ਸਮੇਂ 'ਚ ਹੀ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਪੈ ਗਈ ਹੈ, ਇਸ ਕਰਕੇ ਅਜੇ ਸੜਕਾਂ ਦੇ ਉੱਪਰ ਬਰਫ਼ ਆ। ਫੁੱਟਪਾਥ 'ਤੇ ਵੀ ਦੇਖੋ, ਛੇ ਛੇ ਸੱਤ ਸੱਤ ਇੰਚ ਚੜ੍ਹੀ ਹੋਈ ਆ। ਇੱਥੇ ਦੇਖਿਆ, ਸਕੂਲਾਂ ਦੇ ਵਿੱਚ ਵੀ ਬਰਫ਼ ਦੇ ਵਿੱਚ ਕੰਮ ਕਰਨ ਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਬੱਚਿਆਂ ਨੂੰ। ਸਕੂਲ ਦੇ ਵਿੱਚ ਜੇ ਬਰਫ਼ ਪੈਂਦੀ ਹੁੰਦੀ ਹੈ, ਪਲੇ ਗਰਾਊਂਡਾਂ ਦੇ ਵਿੱਚ ਭੇਜ ਦਿੰਦੇ ਨੇ ਇੱਥੇ, ਮੈਂ ਖੁਦ ਆਪ ਦੇਖੇ ਨੇ, ਤਾਂ ਜੋ ਇੱਦਾਂ ਦੇ ਮਾਹੌਲ ਦੇ ਵਿੱਚ ਰਚ ਮਿਚ ਜਾਣ, ਕਿਉਂਕਿ ਇੱਥੇ ਬਰਫ਼ ਹਰ ਸਾਲ ਪੈਣੀ ਹੁੰਦੀ ਆ ਅਤੇ ਬਰਫ਼ ਦੇ ਵਿੱਚ ਹੀ ਕੰਮ ਕਰਨ ਦੇ ਲਈ ਉਹਨਾਂ ਨੂੰ ਉੱਦਾਂ ਦੇ ਮਾਹੌਲ ਦੇ ਵਿੱਚ ਢਾਲਦੇ ਨੇ, ਤਾਂ ਜੋ ਕੋਈ ਵੀ ਕੰਮ ਰੁਕੇ ਨਾ। ਦੇਖੋ, ਭਾਰੀ ਮਾਤਰਾ ਦੇ ਵਿੱਚ ਬਰਫ਼ਬਾਰੀ ਹੋ ਰਹੀ ਆ। ਇਹ ਬਲਡੋਜ਼ਰ ਆ ਗਿਆ, ਇਹਨਾਂ ਹੁਣ ਸਾਫ਼ ਕਰ ਦੇਣੀ ਹੈ ਬਰਫ਼। ਆ ਦੇਖੋ, ਚਾਹੇ ਜੇ ਕੋਈ ਬਾਹਰ ਫੀਲਡ ਦੇ ਵਿੱਚ ਕੰਮ ਕਰਦਾ, ਉਹ ਵੀ ਕੰਮ ਚੱਲਦੇ ਰਹਿੰਦੇ ਨੇ, ਕਿਉਂਕਿ ਇੱਧਰ ਲੋਕ ਇੱਦਾਂ ਦੇ ਆਦੀ ਹੋ ਰਹੇ ਨੇ। ਜੋ ਵੀ ਕਿਸੇ ਦਾ ਫੰਕਸ਼ਨ ਆ, ਪਾਰਟੀ ਵਗੈਰਾ, ਕੋਈ ਪਰਵਾਹ ਨਹੀਂ ਕਰਦੇ ਇੱਧਰ ਦੇ ਲੋਕ, ਕਿਉਂਕਿ ਇੱਦਾਂ ਦੇ ਮਾਹੌਲ ਦੇ ਵਿੱਚ ਹੀ ਉਹ ਪੈਦਾ ਹੋਏ, ਵੱਡੇ ਹੋਏ। ਇਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਟੋਰਾਂਟੋ, ਉਨਟਾਰੀਓ, ਕੈਨੇਡਾ ਤੋਂ ਸਨੋਫਾਲ ਦਾ ਸਿੱਧਾ ਪ੍ਰਸਾਰਣ। ਦੇਖੋ, ਇੰਨੀ ਬਰਫ਼ ਆ, ਗੱਡੀਆਂ ਵਗੈਰਾ ਫਿਰ ਵੀ ਚੱਲ ਰਹੀਆਂ। ਜੇ ਬਰਫ਼ ਜੰਮੀ ਹੋਏ ਤੇ ਗੱਡੀ ਦੀ ਬ੍ਰੇਕ ਲਗਾਉਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਗੱਡੀ ਸਲਿੱਪ ਹੁੰਦੀ ਹੈ ਫਿਰ। ਦੇਖੋ ਕਿੱਦਾਂ ਗੱਡੀਆਂ 'ਤੇ ਬਰਫ਼ ਜੰਮੀ ਹੋਈ ਆ, ਭਾਰੀ ਮਾਤਰਾ ਦੇ ਵਿੱਚ ਬਰਫ਼ਬਾਰੀ ਹੋ ਰਹੀ ਆ। ਇਹ ਤੁਹਾਨੂੰ ਦਿਖਾਇਆ ਜੀ ਟੋਰਾਂਟੋ, ਉਨਟਾਰੀਓ, ਕੈਨੇਡਾ ਤੋਂ ਬਰਫ਼ਬਾਰੀ ਦਾ ਸਿੱਧਾ ਪ੍ਰਸਾਰਣ, ਸਨੋਫਾਲ। ਸੋ ਮਿਲਾਂਗੇ ਅਗਲੇ ਵੀਡੀਓ ਦੇ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।